ਅੱਛਾ ਅੱਛਾ। ਨਹੀਂ, 15,000 ਰੁਪਇਆ ਮਹੀਨਾ ਦਿੰਦੇ ਸੀ?
ਆਪਾਂ ਵੀ YouTube ਤੇ ਲਾਈਵ ਚਲਾ ਕੇ ਵੇਖ ਲਈਏ ਕਿਵੇਂ ਚੱਲਦਾ।
ਅੱਛਾ, ਫਿਰ ਤਾਂ 15 ਦੇਣਾ ਹੀ ਉਹਨਾਂ ਨੇ, ਮਿਸਤਰੀ ਹੀ ਕਰਦੇ। ਆਹੋ, ਖੋਲੋ। ਤੇ ਜੇ ਉਹਨੂੰ ਪੁੱਛੋਗੇ ਕਿ ਮੈਂ ਲਾ ਲੂੰਗਾ 6 ਮਹੀਨੇ ਹਜੇ। ਪੱਕਾ ਫਿਰ ਹੈ ਨਾ, ਮੈਂ ਹੁਣ 2 ਸਾਲ ਸਾਲ ਵੀ ਕਰ ਸਕਦਾ, ਮੈਂ ਬੱਚੇ ਦੀ ਪੜ੍ਹਾਈ ਵੀ ਵੇਖਣੀ ਹੈ। ਮੈਂ ਕਿਹਾ ਚੱਲ ਕੋਈ ਸਾਲ 6 ਮਹੀਨੇ, ਹਜੇ ਤਾਂ ਉਹਦੀ ਐਡਮਿਸ਼ਨ ਨਹੀਂ ਹੋਣੀ, ਤੈਨੂੰ ਪਤਾ ਉਹ ਮਾਰਚ ਅਪ੍ਰੈਲ 'ਚ ਜਾ ਕੇ ਐਡਮਿਸ਼ਨ ਹੋਣੀ ਆ। ਉਹ ਨਹੀਂ ਪਾਉਂਦੇ ਗੇ, ਉਹ ਬੜੇ ਗੰਦੇ ਆ। ਮੈਂ ਪੁੱਛਿਆ, ਪਤਾ ਨਹੀਂ ਬਲਦੇਵ ਝੂਠ ਬੋਲਦਾ। ਬਲਦੇਵ ਕਹਿੰਦਾ ਵੀ ਬਲਦੇਵ ਦਾ ਨਾ ਥੋੜਾ ਇੱਥੇ ਜਾਣ ਪਛਾਣ ਹੈਗੀ ਸਕੂਲੇ, ਇਹਨੂੰ ਮੈਂ ਤਾਂ ਸਿਫਾਰਸ਼ ਜੀ ਪਾਈ। ਮੈਂ ਕਿਹਾ ਬਾਈ ਬਣ ਕੇ ਕਹਿ ਦੇ ਯਾਰ। ਕਹਿੰਦਾ ਆਪਾਂ ਵੈਨ ਵਾਲੇ ਨੂੰ ਕਹਿ ਦਾਂਗੇ, ਵੈਨ ਵਾਲੇ ਆਪੇ ਕਰਾ ਦਿੰਦੇ ਹੁੰਦੇ ਆ। ਉਹ ਵੈਨ ਵਾਲੇ ਨੇ ਹੈਗੀ ਤੇ ਇਹਨੇ ਪਤਾ ਨਹੀਂ ਵੈਨ ਵਾਲੇ ਨੇ ਕਿਹਾ ਕੂ ਮੈਨੂੰ ਆਂਹਦਾ ਸੀ, ਕਹਿੰਦਾ ਯਾਰ ਇਹ ਬੱਚਾ ਤੇਰਾ ਕਹਿੰਦਾ ਛੋਟਾ ਹਜੇ। ਮੈਂ ਕਿਹਾ ਛੋਟਾ ਨਹੀਂ ਤਾਂ, ਮੈਂ ਕਿਹਾ ਏਡੇ ਏਡੇ ਬੱਚੇ ਜਾਂਦੇ ਹੀ ਆ ਸਾਰੇ। ਮੈਂ ਕਿਹਾ ਵਧੀਆ ਆਪ ਵੀ ਇਹਨੂੰ ਪੋਟੀ ਆਈ ਹੋਵੇ ਦੱਸ ਦਿੰਦਾ ਹੁੰਦਾ, ਪਾਪਾ ਪੋਟੀ ਆਈ ਆ, ਪਾਪਾ ਬਾਥ ਬੂਤਾ ਕਰਨਾ, ਬਾਥਰੂਮ ਕਰਨਾ, ਪਾਪਾ ਮੈਂ ਪਾਣੀ ਪੀਣਾ, ਪਾਪਾ ਰੋਟੀ ਖਾਣੀ, ਭੁੱਖ ਲੱਗੀ ਆ। ਸਾਰਾ ਕੁਝ ਮੈਂ ਕਿਹਾ ਦੱਸ ਦਿੰਦਾ ਆ ਨਾ, ਜਦੋਂ ਬੱਚਾ ਨਾ ਦੱਸਦਾ ਹੋਵੇ ਫਿਰ ਤਾਂ ਹੁੰਦਾ। ਵੇਖ ਲੈ। ਯੋ ਯੋ। ਅੱਛਾ, ਫਿਲਟਰ ਹੀ ਲਾਈ ਜਾਂਦਾ ਕਿ ਲੱਗਾ ਲਾਈਵ ਹੋਈ ਜਾਂਦਾ?
ਲਾਈਵ ਚੱਲਦਾ YouTube ਤੇ।
ਮੈਨੂੰ ਲਾਈਵ ਵੀ ਕਰਾਉਣਾ।
ਆਪਾਂ ਨੂੰ ਵੇਖ ਹੀ ਨਹੀਂ ਰਿਹਾ ਕੋਈ ਯਾਰ।
Zero view.
Zero.
ਇਹ ਮਾੜੇ ਬੰਦੇ।
ਇਹ ਮੈਨੂੰ ਲੱਗਦਾ 1000 ਸਬਸਕ੍ਰਾਈਬਰ ਤੇ ਦਿੰਦੇ ਆ ਸ਼ਾਇਦ ਲਾਈਵ ਵਾਲੀ ਆਪਸ਼ਨ।
ਅੱਛਾ।
ਮੈਂ ਆਪਾਂ ਵੀ ਲਾਈਵ ਚਲਾ ਕੇ ਵੇਖ ਲਈਏ YouTube ਤੇ।
ਲਾਇਆ ਕਰ, ਕੋਈ ਨਹੀਂ। ਵੀਡੀਓ ਪਾਉਣਾ ਉਹ ਵੀ ਲਾਈਵ ਹੀ ਪਾ ਦਿਆ ਕਰ ਟਰੈਕਟਰ ਵਾਲੀ ਸਿੱਧੀ। ਜਿਹੜਾ ਤੇਰੇ ਨਾਲ ਹੋਇਆ ਕਨੈਕਟ
ਉਹ ਸਿੱਧੀ ਲਾਈਵ ਤੇ ਕੁਆਲਿਟੀ ਨਹੀਂ ਬਣਦੀ ਵੀਡੀਓ ਦੀ ਯਾਰ, ਆਪਣੇ ਫੋਨ ਨਿੱਕੇ ਆ ਨਾ।
ਹਾਂ।
ਨਹੀਂ, ਇਹ ਤੇ ਨਹੀਂ ਆਪਾਂ ਨੂੰ ਵੇਖਣਾ ਕਿਸੇ ਨੇ, ਇੰਸਟਾਗ੍ਰਾਮ ਤੇ ਲਾਈਵ ਚਲਾ ਕੇ ਵੇਖੀਏ।
ਉੱਥੇ ਤਾਂ ਇੰਸਟਾਗ੍ਰਾਮ ਤੇ 1000 ਬੰਦਾ ਬੈਠਾ।
ਇੱਕ ਭਰਾ ਜੁੜਿਆ ਹੀ ਨਾਲ ਲੈ ਵੀ।
ਮੇਰਾ ਫੋਨ।
ਪਤਾ ਨਹੀਂ ਹੁਣ ਕੌਣ ਆ ਬਾਈ ਇਹ, ਕਿੱਥੋਂ ਦਾ ਏ। ਨਿਸ਼ਾਨ ਥੱਲੜਾ ਕੋਟ ਬਾਹਲਾ ਨਹੀਂ ਗੂੜ੍ਹਾ ਕਰ ਲਿਆ ਕਿ ਲੁਕ
ਨਹੀਂ ਬਾਈ ਜੀ, ਗੂੜ੍ਹਾ ਨਹੀਂ ਹੈ, ਗਿੱਲਾ ਕਰਕੇ ਗੂੜ੍ਹਾ ਲੱਗ ਰਿਹਾ। ਲਾਈਵ 'ਚ ਦੇਖ ਰਹੇ ਹੋਣੇ ਲੋਕ।
ਨਹੀਂ, ਇੱਕ ਜਣਾ ਹੀ ਆਪਣੇ ਨਾਲ ਜੁੜਿਆ, ਪਤਾ ਨਹੀਂ ਕਿਹੜਾ ਭਗਤ ਆ ਵਿਚਾਰਾ।
ਯਾਰ ਵਾਈਫਾਈ ਤੇ ਨਾ ਆਹ ਚੀਜ਼ ਨਹੀਂ ਐ, ਬਫਰਿੰਗ ਨਹੀਂ ਹੋਣੀ ਚਾਹੀਦੀ ਗੀ ਫਿਲਟਰਾਂ ਦੇ।
ਹਾਂ।
ਸਵਾਦ ਨਹੀਂ ਵਾਈਫਾਈ ਦਾ ਕੋਈ, ਹਨਾ? ਆਹ ਚੀਜ਼ ਥੋੜਾ ਚਾਹੀਦੀ ਭੈਣ ਚ।
ਆਹ ਤੇ ਉਹ ਤਿੰਨ ਜਣੇ ਤਾਂ ਹੋ ਗਏ ਆ ਉਹ ਵੀ।
ਤਿੰਨ ਭਰਾ ਜੁੜੇ ਹਨ, ਪਤਾ ਨਹੀਂ ਕਿਹੜੇ ਕਿਹੜੇ ਆ। ਹੈ ਕਿ ਨਹੀਂ? ਮੰਨਦਾ ਇਹ ਗੱਲ ਕਿ ਨਹੀਂ? ਬਫਰਿੰਗ ਨਹੀਂ ਹੋਣੀ ਚਾਹੀਦੀ ਫਿਲਟਰਾਂ ਫੁਲਟਰਾਂ ਦੇ। ਲਓ ਮਿੱਤਰੋ, ਦੱਸੋ ਹਾਂ ਮੁੰਡੇ ਦਾ ਕੰਮ ਕਿਵੇਂ ਆ? ਹੈ ਸਫਾਈ ਸਫੂਈ ਕਿ ਰੱਬ ਦਾ ਨਾਂ ਹੀ ਆ? ਫਿਲਟਰ ਬਦਲਿਆ ਗਿਆ ਆਪਣਾ ਯਾਰ। ਲੈ,
ਮੈਂ ਬੜਾ ਹਾਂ ਦੀ ਇਹਨੂੰ ਕਰਕੇ
ਤਿੰਨ ਜਾਣੇ ਆਪਣੇ ਨਾਲ ਜੁੜੇ ਸੀ ਤੇ ਦੋ ਭੱਜ ਗਏ, ਇੱਕ ਵਿਚਾਰਾ ਰਹਿ ਗਿਆ।
ਹੁਣ ਇਹ ਵੀ ਵਿਖਾਉਂਦੇ ਤਾਂ ਨਹੀਂ
ਉਹਨੂੰ ਵੀ ਆਪਾਂ ਕਾਹਨੂੰ ਪਰੇਸ਼ਾਨ ਕਰਨਾ, ਫਿਰ ਛੁੱਟੀ ਦੇ ਦਈਏ। ਫਿਰ ਆਪਾਂ ਇੰਸਟਾਗ੍ਰਾਮ ਤੇ
live.
Live ਕਰੀਏ ਆਪਾਂ ਨਾ। ਆਹ ਕੌਣ ਆ ਲਾਈਵ ਚੱਲ ਰਿਹਾ ਓਏ? ਖੜ ਜਾ ਯਾਰ, ਪਿੱਛੇ ਕਰ, ਕਿੱਧਰ ਲੈ ਗਿਆ?
ਪੂਜਾ ਕਲਸੀ।
ਪੂਜਾ ਕਲਸੀ।
ਕਲਾਸ ਕੇ ਕਲਾਸ ਕੁਮਾਰ।
ਕਲਾਸ਼ ਕੁਮਾਰ ਆ ਸਾਲਾ ਪੂਜਾ ਕਲਸੀ ਦਾ। ਇਹਨਾਂ ਨੂੰ ਕਿਹਾ ਬੋਲੋ ਵੀ ਕੁਛ।
ਹੈਲੋ।
ਸਾਲਿਆ ਆਪਣੀ ਆਵਾਜ਼ ਥੋੜਾ ਸੁਣਨੀ, ਤੈਨੂੰ ਕਮੈਂਟ ਜਾਣਾ ਆਪਣਾ। ਕੀ ਹੋਇਆ ਈ?
My God ਮੀ।
ਅੱਜ ਗਰਮੀ ਦੀ ਲਪੇਟ ਚ ਆਇਆ ਫਿਰਦਾ ਤੂੰ ਹਨਾ ਇਹ।
ਬਹੁਤ ਹੀ ਆਪ ਦਾ ਨਾ ਪੈਰਾਂ ਥੱਲੇ।
ਹੂੰ, ਕੀ ਕਹਿ ਰਹੀਆਂ ਇਹ?
ਨੈਟਵਰਕ ਪ੍ਰੋਬਲਮ ਆ ਰਹੀ ਤੁਹਾਡੇ ਕਹਿੰਦੀ।
ਉਹਦਾ ਆਪਸ ਵਿੱਚ ਇੱਕ ਦੂਜੀ ਨੂੰ ਕਹਿ ਰਹੀਆਂ ਨਾ।
ਆਪਾਂ ਵੀ ਚੱਲੀਏ।
ਆਪਾਂ ਨੂੰ ਹੁਣ ਆਏਂ ਥੋੜਾ ਜਾਇਆ ਜਾਣਾ ਯਾਰ। ਆਪਾਂ ਨੂੰ ਵਿੱਚ ਰਿਕੁਐਸਟ ਭੇਜਣੀ ਪੈਣੀ ਆ।
ਭੇਜ ਦੇ।
ਆਪਾਂ ਨੂੰ ਉਹਨਾਂ ਨੇ ਬਈ ਐਡ ਕਰਨਾ ਅਗਲੀਆਂ ਨੇ।
12 ਤੋਂ 13 ਦਾ ਹੋ ਗਿਆ।
513 ਜਾਣੇ ਆ। Now with is going live now with Salman, ਪਤਾ ਨਹੀਂ ਕੀ ਸਲਮਾਨ ਅਲੀ ਨਾਲ। ਚੱਕ ਆਪਾਂ ਨੂੰ ਤਾਂ ਜਿਹੜਾ ਇੱਕ ਵੇਂਦਾ ਸੀ ਉਹ ਵੀ ਚਲਾ ਗਿਆ, ਉਹਦਾ ਨਾ ਬੋਰ ਹੀ ਕਰੀ ਜਾਂਦੇ ਤੂੰ।
ਵਾਹ।
ਲਿਆ ਇੰਸਟਾਗ੍ਰਾਮ ਤੇ ਕਰਦੇ ਆ ਆਪਾਂ ਵੀ ਲਾਈਵ ਯਾਰ। ਇੱਥੇ ਤਾਂ ਆਪਾਂ ਨੂੰ, ਪਰ ਇੰਸਟਾਗ੍ਰਾਮ ਤੇ ਕਿਹੜਾ ਲੱਖ ਫੋਲੋਅਰ ਜੁੜਿਆ ਆਪਣੇ ਨਾਲ ਜਾਂ 1100 ਉੱਤੇ ਆ।
ਹੋਇਆ ਅੰਕਲ ਆਹ ਕੁਝ ਦੇਖਣ ਤੋਂ ਪਹਿਲਾਂ ਹੀ ਉੱਪਰ ਲੰਘ ਗਿਆ। ਮੈਂ ਤਾਂ ਕਿਤੇ ਵਿਚਾਰਾ ਸੋਚ।